ਇਹ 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 ਗੱਲ ਥੋੜੀ ਕੋਈ, ਇਹ ਇਹ ਤੇ ਮਰਾਉਣ ਨੂੰ ਫਿਰਦੇ ਆ। ਇਹ ਇਹ ਇਹਨੂੰ ਪਾਰੀ ਝੜਦਾ ਝੜਦਾ ਝੜਨਾ ਸਰਕਾਰਾਂ ਮੁੱਦੀਆਂ ਕਰਦਾ, ਸਰਕਾਰਾਂ ਮੁੱਦੀਆਂ। ਹੈਲੋ, ਇਹ ਇਹ ਐ- ਐਵੇਂ ਕਿਵੇਂ ਕਰਦੇ ਤੁਸੀਂ ਫੋਨ? ਐ- ਐਵੇਂ ਕਨੈਕਸ਼ਨ ਕਿਵੇਂ ਕਰਦੇ ਤੁਸੀਂ ਮੇਰਾ? ਇਹ ਐ ਐ ਕਹਿੰਦੇ ਫੋਨ ਕਰ ਦਾਂਗੇ, ਫੋਨ ਕਰ ਦਾਂਗੇ, ਹੈ ਫੋਨ ਕਰ ਦਾਂਗੇ। ਹੈ ਗੱਲ ਕਰਨ ਵਾਲੀ?
ਪ੍ਰਧਾਨ ਜੀ, ਕੰਪਨੀ ਵਾਲਿਆਂ ਦਾ ਫੋਨ ਆਈ, ਜਲਦੀ ਕਰ ਆਣਾ ਤੁਸੀਂ। ਝੰਡ ਸਾਹਿਬ, ਤੁਸੀਂ ਪਰਵਾਹ ਨਹੀਂ ਕਰਨੀ, ਅਸੀਂ ਤੁਹਾਡੇ ਨਾਲ ਆ। ਜਿਹੜੀ ਗੋਲੀ ਤੁਹਾਡੇ ਵੱਲ ਨੂੰ ਆਊਗੀ ਨਾ, ਉਹ ਸਾਡੀ ਛਾਤੀ ਵਿੰਨ ਕੇ ਤੁਹਾਡੇ ਵੱਲ ਨੂੰ ਆਊਗੀ।
ਝੰਡ ਸਾਹਿਬ, ਪਰਵਾਹ ਨਹੀਂ ਕਰਨੀ ਤੁਸੀਂ, ਅਸੀਂ ਤੁਹਾਡੇ ਨਾਲ ਆ।
ਅਰੇ ਸ਼ਾਬਾਸ਼ ਏ, ਮੈਨੂੰ ਤੁਹਾਡੇ ਤੋਂ ਇਹ- ਇਹੋ ਉਮੀਦ ਆ। ਇਹ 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 ਮੈਨੂੰ ਮਰਾਉਣ ਨੂੰ ਫਿਰਦੇ ਆ। ਇਹ ਹੈ ਗੱਲ ਕਰਨ ਵਾਲੀ ਕੋਈ?
ਬਹਿ ਜਾਓ, ਬਹਿ ਜਾਓ ਝੰਡ ਸਾਹਿਬ, ਪੱਤਰਕਾਰ ਆਇਆ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਸਿੰਘ ਅੱਗ ਲਾਊ ਚੈਨਲ ਤੋਂ। ਅੱਜ ਅਸੀਂ ਝੰਡ ਸਾਹਿਬ ਦੀ ਕੋਠੀ ਅੱਗੇ ਪਹੁੰਚ ਗਏ ਹਾਂ। ਅਸੀਂ ਉਹਨਾਂ ਤੋਂ ਉਹਨਾਂ ਦੇ ਇਸ ਧਰਨੇ ਦਾ ਕਾਰਨ ਪੁੱਛਾਂਗੇ। ਝੰਡ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਝੰਡ ਸਾਹਿਬ, ਪਹਿਲਾਂ ਮੇਰਾ ਸਵਾਲ ਇਹ ਹੈ ਵੀ ਤੁਸੀਂ ਆਪਣਾ ਧਰਨਾ ਕੋਠੀ ਦੇ ਅੰਦਰ ਕਿਉਂ ਲਗਾਇਆ, ਬਾਹਰ ਕਿਉਂ ਨਹੀਂ ਲਗਾਇਆ?
ਇਹ ਇਹ ਬੱਲੇ ਹੋ ਤੇਰੇ, ਇਹ ਇਰਾਦਾ ਵਾ ਬਾਹਰ ਆਉਣ ਤੇ ਮੈਨੂੰ ਮਾਰ ਕੇ ਤੁਰ ਜਾਣ ਹੈ। ਤੁਸੀਂ ਤੁਹਾਨੂੰ ਅੱਗੇ ਮਰਾਉਣ ਨੂੰ ਫਿਰਦੇ ਜੇ ਤੁਸੀਂ, ਸਰਕਾਰਾਂ ਤੁਸੀਂ ਅੱਗੇ ਆ- ਆ ਕਰਾਈ ਹੋਈ ਆ। ਹੈ ਗੱਲ ਕਰਨ ਵਾਲੀ ਕੋਈ?
ਝੰਡ ਸਾਹਿਬ, ਤੁਸੀਂ ਇੰਨੀ ਮੌਕੇ ਕਿਉਂ ਮਾਰਦੇ ਹੋ? ਤੁਹਾਡੇ ਕੋਲ ਦੋ ਗਨਮੈਨ ਦਿੱਤੇ ਨਾ ਹੋਏ ਸਰਕਾਰ ਨੇ।
ਕ- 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 ਕੌਣ ਮੋਕ ਮਾਰਦਾ? ਕੌਣ ਮੋਕ ਮਾਰਦਾ? ਇਹ- ਇਹ ਮੈਂ ਨਹੀਂ ਆ, ਮੈਂ ਗੰਦ ਹੈ ਹੀ ਨਹੀਂ, ਹੈ ਹੀ ਨਹੀਂ, ਗੰਦ ਹੈ ਨਹੀਂ।
ਝੰਡ ਸਾਹਿਬ ਜੀ, ਇਹਦੇ ਕੋਲ ਗਨ ਹੈ ਨਹੀਂ, ਉਹਦੇ ਕੋਲ ਤਾਂ ਹੈਗੀ ਆ।
ਤਿਆਗ ਬੰਦਾ ਉਹਨੂੰ ਪਰੇ ਕਰ ਲਾ ਮਰਾ, ਤੂੰ ਮੈਨੂੰ ਸ਼ਹੀਦ ਕਰ ਦੇਣਾ। ਇਹ ਇਹ ਮੈਨੂੰ ਗਏ ਗਏ ਗਏ
ਝੰਡ ਸਾਹਿਬ,
ਗੋਲੀ।
ਗੋਲੀ ਮਾਰਨ ਨੂੰ ਫਿਰਦਾ ਆ।
ਝੰਡ ਸਾਹਿਬ, ਜੋ ਮਰਜ਼ੀ ਆ, ਤੁਹਾਡੇ ਕੋਲ ਦੋ ਗਨਮੈਨ ਤਾਂ ਹੈਗੇ ਜੋ ਸਰਕਾਰ ਨੇ ਦਿੱਤੇ, ਤੁਹਾਡੀ ਰਾਖੀ ਕਰਦੇ ਆ।
ਕ- ਕ- ਕਿਹੜੀ ਰਾਖੀ? ਕਿਹੜੀ ਰਾਖੀ? ਆ- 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 ਦੋਵੇਂ ਰਾਤ ਨਾਲ ਸੁੱਤੇ ਰਹਿੰਦੇ ਆ। ਆ ਆ ਆ ਘਰਾੜੇ ਬੜੇ ਮਾਰਦਾ ਆ, ਇਹ ਮੈਨੂੰ ਉਹ ਹੀ ਡਰਾਈ ਜਾਂਦਾ ਰਹਿੰਦਾ। ਇਹਨਾਂ ਦੀ ਰਾਖੀ ਮੈਂ ਕਰਦਾ, ਮੈਂ ਮੈਂ ਰਾਖੀ ਕਰਦਾ ਇਹਨਾਂ ਦੀ। ਇਹ ਕਿੱਥੇ ਕਰਦੇ ਆ? ਇਹ ਇਹ- ਇਹ- ਇਹ ਸੁੱਤੇ ਰਹਿੰਦੇ ਆ। ਜ- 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 ਜੇ ਜਾਗਦੇ ਆ ਬਸ ਮੋਬਾਈਲ ਰਹਿੰਦੇ ਆ ਉੱਥੇ ਉੱਥੇ ਬੜੇ- ਉਹ ਗੇਮਾਂ ਖੇਡੀ ਜਾਂਦੇ ਆ। ਇਹ ਇਹ- ਇਹ- ਇਹਨਾਂ ਦੋਵਾਂ ਨੇ ਤੇ ਮ- ਮ- ਝੰਡ ਨੂੰ ਝੰਡ ਨੂੰ ਕੰਦ ਰੱਖਿਆ, ਝੰਡ ਨੂੰ।
ਝੰਡ ਸਾਹਿਬ, ਤੁਸੀਂ ਇਹੋ ਜਿਹੇ ਪੰਗੇ ਲੈਂਦੇ ਕਾਹਤੋਂ ਹੁੰਦੇ ਆ ਵੀ ਤੁਹਾਨੂੰ ਦੋ ਦੋ ਗਨਮੈਨ ਮਿਲਣ ਤੇ ਮੁੜ ਕੇ ਡਰਦੇ ਹੀ ਬਹੁਤ ਛੇਤੀ ਆ ਤੁਸੀਂ।
ਮ- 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 ਮੈਂ ਨਹੀਂ ਡਰਦਾ ਕਿਸੇ ਤੋਂ, ਮੈਂ ਨਹੀਂ ਡਰਦਾ ਕਿਸੇ ਤੋਂ। ਉਹ ਮੇਰੇ ਨਾਲ ਆ ਮੇਰੇ ਦੋ ਸ਼ੇਰਾਂ ਵਰਗੇ ਮੇਰੇ ਆ ਭਰਾ।
ਝੰਡ ਸਾਹਿਬ ਕਿੱਧਰ ਗਏ ਚਲੇ?
ਉਹ ਫਲੱਸ਼ ਚ। ਅਸਲ ਦੇ ਵਿੱਚ ਚੱਕਰ ਪਤਾ ਕੀ ਸੀ ਪੱਤਰਕਾਰ ਸਾਹਿਬ?
ਹਾਂਜੀ।
ਅਸੀਂ ਕਰਨੀ ਸੀ ਘੰਟਾ ਘੰਟਾ ਰੈਸਟ, ਤੇ ਸਾਨੂੰ ਪਤਾ ਸੀ ਵੀ ਐਂ ਤਾਂ ਸੂਤ ਨਹੀਂ ਆਉਣਾ। ਇਹ ਭੋੜਿਆ ਸੀ ਗੁਬਾਰਾ, ਤੇ ਹੁਣ ਇੱਕ ਘੰਟਾ ਆਰਾਮ ਨਾਲ ਅਸੀਂ ਸੌਵਾਂਗੇ ਤੇ ਝੰਡ ਸਾਹਿਬ ਇੱਕ ਘੰਟਾ ਫਲੱਸ਼ ਚੋਂ ਨਹੀਂ ਨਿਕਲਦੇ।
ਇਹ ਸੀ ਝੰਡ ਸਾਹਿਬ ਦੇ ਇੰਟਰਵਿਊ। ਨਾ ਕੁਝ ਕੱਢਣ ਨੂੰ, ਨਾ ਕੁਝ ਪਾਉਣ ਨੂੰ। ਇਹਨਾਂ ਨਾਲ ਤੇ ਰੇੜੇ ਤੇ ਖੜ ਕੇ ਬਰਗਰ ਖਾ ਲੈਂਦੇ, ਉਹ ਵਧੀਆ ਰਹਿਣਾ ਸੀ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ, ਆਦਾਬ, ਸਲਾਮ।
ਆਪਾਂ
ਚੱਲ ਆਪਾਂ ਚੱਲੀਏ, ਇਹਦਾ ਤਾਂ ਡੇਲੀ ਦਾ ਕੰਮ ਆ।
ਆਪਾਂ ਖਾਈਏ ਰੋਟੀ, ਇਹਨੂੰ ਬਹਿਣ ਦੀਏ ਘੰਟਾ ਫਲੱਸ਼ ਚ।
ਹਾਂ, ਚੱਲ ਆ ਜਾ ਬਈ, ਆ ਜਾ।
ਚੱਲ।